ਉਹੀ ਮਰੀਏ ਮੇਰੇ ਖਿਆਲ ਤੋਂ ਨਹੀਂ ਪਤਾ ਨਹੀਂ ਇਹ ਇਹਨਾਂ ਦੀ ਆਪਣੀ ਉਹ ਲਾ ਪੁਲਿਸ ਵਾਲੀ ਇਹਨੂੰ ਬਾਹਰ ਨੂੰ ਇੱਕ ਸਰ ਦੇ ਸਾਨੂੰ ਫੋਨ ਆਇਆ ਸੀਗਾ ਇਹ ਦੁਕਾਨ ਹੈ ਕਿ ਇਹਨਾਂ ਦਾ ਟਰੇਡਿੰਗ ਦਾ ਕੰਮ ਹੈਗਾ ਤੇ ਇੱਥੇ ਕੁਛ ਆਈ ਸੀ ਕਾਰ ਤੇ ਸ਼ੱਕੀ ਵਿਅਕਤੀ ਨੇ ਕਿ ਇਥੋਂ ਲੁੱਟ ਕੋ ਕਰਕੇ ਗਏ ਨੇ ਅਸੀਂ ਪਰਚਾ ਦੇ ਕੇ ਤਫਤੀਸ਼ ਕਰ ਰਹੇ ਹਾਂ ਉਹਨੂੰ ਜਲਦੀ ਟ੍ਰੇਸ ਕਰਾਂਗੇ ਜਲਦੀ ਟਰੇਸ ਕਰਕੇ ਤੇ ਤੁਹਾਨੂੰ ਪਤਾ ਜਿੰਨੇ ਪਹਿਲਾਂ ਵੀ ਕਦੇ ਵਾਰਦਾਤਾ ਹੋਈਆਂ ਫਤੇਗੜ ਸਾਹਿਬ ਦੇ ਵਿੱਚ ਉਹ ਸਾਰੀਆਂ ਟਰੇਸ ਹੋਈਆਂ ਨੇ ਖਾਸ ਕਰਕੇ ਮੰਡੀ ਗੁੰਦ ਵਰਗੀਆਂ ਤਾਂ ਇਹਦਾ ਤੁਹਾਨੂੰ ਛੇਤੀ ਰਿਜ਼ਲਟ ਦੇਵਾ ਦੇ। ਕਿੰਨੇ ਦਿਨ ਜਿਹੜੀ ਲੁੱਟ ਨੂੰ ਅਨਜਾਨ ਦਿੱਤਾ ਗਿਆ ਪੰਜ ਛੇ ਬੰਦੇ ਦਸਰੇ ਆ। ਕਿੰਨੇ ਉਹ ਅਸੀਂ ਚੈੱਕ ਕਰਦੇ ਹਾਂ ਜੀ ਅਜੇ ਉਹਦੇ ਬਾਰੇ ਸਾਨੂੰ ਕੋਈ ਪੂਰੀ ਫਿਕਰ ਨਹੀਂ ਕਿ ਡਿਟੇਲ ਲੈਣੇ ਹਨ ਇਹਨਾਂ ਤੋਂ ਤੇ ਫਿਰ ਅੱਗੇ ਤੁਹਾਨੂੰ ਜਿਵੇਂ ਵੀ ਹੋ ਜੇਗਾ ਉਹ ਵੀ ਚੈੱਕ ਕਰ ਰਹੇ ਹਾਂ ਉਹ ਸਾਰਾ ਚੈੱਕ ਕਰ ਰਹੇ ਹਾਂ ਅੱਗੇ ਹੁਣ ਤੋ ਕਿ ਮੇਰੀ ਬੇਨਤੀ ਤੁਹਾਨੂੰ ਇਹ ਹੈ ਵੀ ਜਿੱਨਾ ਚ ਪਰੇਸਿੰਗ ਦਾ ਸੀ ਕੁਛ ਸਾਡੇ ਤਫ਼ਤੀਸ਼ ਦਾ 파ਟ ਹੁੰਦਾ ਹੈ ਜਿਹਨੂੰ ਅਸੀਂ ਸੀਕ੍ਰੀਟ ਰੱਖਣਾ ਚਾਹੁੰਦੇ ਤੇ ਜਦੋਂ ਪਰੇਸ ਹੋਏਗੀ ਤੁਹਾਡੇ ਨਾਲ ਪੱਕਾ ਸ਼ੇਅਰ ਕਰਾਂਗੇ ਔਰ achhi ਤਰ੍ਹਾਂ ਸ਼ੇਅਰ ਕਰਾਂਗੇ ਠੀਕ ਹੈ ਥੈਂਕ ਯੂ ਅੰਦਰ ਬੈਠੇ ਸੀਗੇ ਆਫਿਸ ਦੇ ਨਾਲ ਦੋ ਮੁੰਡੇ ਜਿਹੜੇ ਕੰਮ ਕਰਦੇ ਈ ਉਹ ਬੈਠੇ ਸੀਗੇ ਤੇ ਇੱਕਦਮ ਹੀ ਇੱਥੇ ਇੱਕ ਸਵਿਫਟ ਕਾਰ ਆਈ ਆ ਤੇ ਅੰਦਰ ਇੱਥੇ ਆਣ ਦੀ ਕੋਸ਼ਿਸ਼ ਕਰੀ ਜੀ ਉਹਨਾਂ ਨੇ ਕਹਿੰਦੇ ਗੇਟ ਖੋਲੋ ਜੀ ਗੇਟ ਖੋਲੋ ਤੇ ਮੂੰਹ ਬੰਨਿਆ ਹੋਏ ਸੀ ਇੱਕ ਦੋ ਜਣਿਆਂ ਨੇ ਤੇ ਜਦੋਂ ਗੇਟ ਮੈਂ ਖੁੱਲਿਆ ਨਹੀਂ ਹੈਗਾ ਉਹਨਾਂ ਨੇ ਹੀ ਉੱਤੇ ਪਿਸਟਲ ਦੇ ਅੰਦਰ ਆ ਗਏ ਉਹ ਅੰਦਰ ਆ ਗਏ ਮੈਨੂੰ ਕਹਿੰਦੇ ਕੈਸ਼ ਦੱਸ ਕਿੱਥੇ ਹੈ ਕਹਿੰਦੇ ਨਹੀਂ ਤੇਰੇ ਵੀ ਮਾਰਾਂਗੇ ਤੁਸੀਂ ਕਿੰਨੇ ਵਿਅਕਤੀ ਦੇਖੇ ਮੈਂ ਦੇਖੇ ਸੀ 4 ਤੋਂ 5 ਜਣੇ ਦੇਖੇ ਸੀ ਮੈਂ ਗੋਲੀ ਚੱਲਣ ਦੀ ਜਿਹੜੀ ਗੱਲ ਕਰ ਰਹੇ ਹੋ ਕਿੱਥੇ ਗੋਲੀ ਚੱਲੀ ਹੈ ਸ਼ੀਸ਼ੇ ਦੇ ਉੱਪਰ ਮਰੀ ਹੈ ਜਿਹੜਾ ਉਹਫੀਸ ਆਪਣੇ ਸ਼ੀਸ਼ਾ ਉਹਦੇ ਉੱਪਰ ਮਰੀ ਹੈ ਹਾਂਜੀ ਹਾਂਜੀ ਲੋਕ ਸੀਗਾ ਹੀ ਸ਼ੀਸ਼ੇ ਦੇ ਤੇ ਲੋਕ ਲੱਗੇ ਸਨ ਤੁਸੀਂ ਅੰਦਰ ਕਿੰਨੇ ਬੰਦੇ ਸੀ ਅਸੀਂ 3 ਜਣੇ ਸੀਗੇ ਤੁਹਾਡੇ ਕੋਈ ਕਿ ਕੋਈ ਨੁਕਸਾਨ ਵਗੈਰਾ ਨਹੀਂ ਸਾਡੇ ਕੁਝ ਵੀ ਨਹੀਂ ਹੋਇਆ ਜੀ ਮੈਂ ਉਹਨੂੰ ਕਿਹਾ ਮੈਂ ਮੇਰੇ ਕੁਝ ਨਾ ਕਰਿਓ ਮੈਂ ਤਾਂ ਉਹਨਾਂ ਨੂੰ ਰਿਕਵੈਸਟ ਕਰੀ ਸੀਗੀ ਕਿੰਨੇ ਅਮਾਉਂਟ ਤੇ 15 ਲੱਖੀ